ਸਿੰਧੂ ਜਲ ਸਮਝੌਤੇ ਨੂੰ ਲੈ ਕੇ ਕਈ ਮੁਲਕ ਅਜਿਹੇ ਨੇ, ਕਈ ਮੁਸਲਿਮ ਸਟੇਟਸ, ਨੇਸ਼ਨਸ ਅਜਿਹੇ ਨੇ ਜਿਨ੍ਹਾਂ ਨੇ ਪਾਕਿਸਤਾਨ ਦੇ ਨਾਲ ਖੜਨ ਦੀ ਗੱਲ ਆਖ ਦਿੱਤੀ ਹੈ। ਪਾਕਿਸਤਾਨ ਦੇ ਨਾਲ ਜੇਕਰ ਵੱਡੀ ਗਿਣਤੀ ਦੇ ਵਿੱਚ ਕਹਿ ਲਓ ਮੁਸਲਿਮ ਮੁਲਕ ਖੜੇ ਹੁੰਦੇ ਨੇ, ਤਾਂ ਭਾਰਤ ਦੇ ਲਈ ਕਿਸੇ ਵੀ ਵਿਸ਼ੇ ਦੇ ਉੱਤੇ ਆਪਣਾ ਪੱਖ ਰੱਖਣਾ ਜਾਂ ਆਪਣਾ ਪੱਖ ਥੋਪ ਦੇਣਾ ਕਿੰਨਾ ਕੁ ਔਖਾ ਹੋਵੇਗਾ, ਖਾਸ ਤੌਰ ਦੇ ਉੱਤੇ ਸਿੰਧੂ ਜਲ ਸਮਝੌਤੇ ਦੀ ਗੱਲ ਕਰਦੇ?
ਤੇ ਬਕਾਇਦਾ ਉਹਨਾਂ ਨੇ ਇੱਥੇ ਇਕੱਲਾ ਹੀ ਇੱਥੇ ਨਹੀਂ, ਜਾਂ ਉਹਨਾਂ ਨੇ ਇਕੱਲੀ ਸਿੰਧੂ ਜਲ ਸਮਝੌਤੇ ਦੀ ਗੱਲ ਨਹੀਂ ਕੀਤੀ। ਉਹ ਕਹਿੰਦੇ ਕਿ ਇਸ ਤਰੀਕੇ ਦਾ ਜਿਹੜਾ ਕਰਨਾ ਹੈ ਉਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਉਹਨਾਂ ਨੇ ਬਕਾਇਦਾ ਕਸ਼ਮੀਰ ਦੀ ਗੱਲ ਵੀ ਜਿਹੜੀ ਨਾਲ ਕੀਤੀ ਹੈਗੀ। ਉਹ ਕਹਿੰਦੇ ਕਿ ਯੂਨਾਈਟਿਡ ਨੇਸ਼ਨ ਦੇ ਚਾਰਟਰ ਦੇ ਅਨੁਸਾਰ ਕਸ਼ਮੀਰ ਦੇ ਲੋਕਾਂ ਨੂੰ ਜਿਹੜਾ ਹੈ ਸਵੈ ਨਿਰਣੇ ਦਾ ਅਧਿਕਾਰ ਹੋਣਾ ਚਾਹੀਦਾ ਹੈ ਤੇ ਅਸੀਂ ਇਹਦਾ ਸਮਰਥਨ ਕਰਦੇ ਹੈਗੇ ਆ। ਮਤਲਬ ਪੂਰੇ ਦੇ ਪੂਰੇ ਆਪਾਂ ਕਹਿ ਸਕਦੇ ਹਾਂ ਕਿ ਪਾਕਿਸਤਾਨ ਦੀ ਪਿੱਠ ਤੇ ਜਿਹੜਾ ਹੈ ਖੜੇ ਹੈਗੇ ਆ, ਕਿਉਂਕਿ ਭਾਰਤ ਦੇ ਵੱਲੋਂ ਵੀ ਪਿਛਲੇ ਦਿਨੀ ਇਹ ਕਿਹਾ ਗਿਆ ਸੀ ਕਿ ਉੱਥੋਂ ਜਿਹੜੀਆਂ ਨਹਿਰਾਂ ਕੱਢੀਆਂ ਜਾਣਗੀਆਂ, ਉਹਨਾਂ ਦੇ ਨਾਲ ਭਾਰਤ ਦੇ ਸੂਬਿਆਂ ਨੂੰ ਪਾਣੀ ਵੀ ਜਿਹੜਾ ਹੈ, ਚਾਹੇ ਉਹ ਜੰਮੂ ਕਸ਼ਮੀਰ ਨੂੰ ਜਾਂ ਰਾਜਸਥਾਨ ਨੂੰ ਜਾਂ ਇੱਧਰ ਨੂੰ ਜਿਹੜਾ ਹੈ ਪਾਣੀ ਕੱਢਿਆ ਜਾਵੇਗਾ। ਤੇ ਫਿਰ ਕੀ ਇੱਧਰਲੇ ਬੰਨੇ ਕਾਰਵਾਈਆਂ ਹੁੰਦੀਆਂ ਨੇ ਤੇ ਕੀ ਫਿਰ ਦੁਬਾਰਾ ਜਿੱਦਾਂ ਹੈਗਾ ਕਿੱਧਰ ਨੂੰ ਮਾਹੌਲ ਜਾਂਦਾ ਹੈਗਾ, ਇਹ ਆਉਣ ਵਾਲੇ ਸਮੇਂ 'ਚ ਸਥਿਤੀ ਜਿਹੜੀ ਕਲੀਅਰ ਹੋਏਗੀ।
ਯੂਪੀ ਦੇ ਵਿੱਚ ਇੱਕ ਕਾਫੀ ਦਰਦਨਾਕ ਘਟਨਾ ਸਾਹਮਣੇ ਆਈ ਹੈ, ਜਿੱਥੇ ਇੱਕ ਕਥਿਤ ਸ਼ੂਦਰ ਨੂੰ ਕਥਾ ਕਰਨ ਤੋਂ ਰੋਕਿਆ ਗਿਆ, ਪਾਠ ਪੂਜਾ ਕਰਨ ਤੋਂ ਰੋਕਿਆ ਗਿਆ। ਇਹ ਹਾਲਾਤ ਜੇਕਰ ਯੂਪੀ ਦੇ ਵਿੱਚ ਵਾਪਰ ਰਹੇ ਨੇ, ਤਦ ਅਸੀਂ ਕੀ ਮੰਨੀਏ, ਜਿੱਥੇ ਉਹ ਕਹਿੰਦੇ ਸੰਘ ਕਹਿੰਦੀ ਸਾਡੀ ਆਪਣੀ ਸਰਕਾਰ ਹੈ, ਮੁੱਖ ਮੰਤਰੀ ਸਾਡਾ ਯੋਗੀ ਆਦਿੱਤਿਆਨਾਥ ਹੈ, ਸਾਬਕਾ ਮੁੱਖ ਮੰਤਰੀ ਨੇ ਵੀ ਇਸ ਮੁੱਦੇ ਨੂੰ ਚੁੱਕਿਆ। ਥੋੜਾ ਇਸ ਮੁੱਦੇ ਨੂੰ ਡੀਕੋਡ ਕਰ ਦਈਏ।
ਹਾਂ ਬਿਲਕੁਲ, ਯੂਪੀ ਦੀ ਘਟਨਾ ਤੁਸੀਂ ਦੱਸ ਹੀ ਚੁੱਕੇ ਹੋ ਕਿ ਜਿਸ ਤਰੀਕੇ ਦੇ ਨਾਲ ਇੱਕ ਬੰਨੇ ਰਾਮਰਾਜ ਦੀਆਂ ਗੱਲਾਂ ਹੋ ਰਹੀਆਂ ਨੇ, ਉੱਥੇ ਆ ਰੀਸੈਂਟ ਘਟਨਾ ਹੈਗੀ ਆ ਸੰਤ ਸਿੰਘ ਯਾਦਵ ਕਰਕੇ ਕੋਈ ਆਪਾਂ ਕਹਿ ਸਕਦੇ ਹਾਂ ਕਿ ਕਥਿਤ ਸ਼ੂਦਰ, ਜੋ ਕਿ ਇਹਨਾਂ ਵੱਲੋਂ ਸ਼ੂਦਰ ਜਾਤੀ ਕਹੀ ਜਾਂਦੀ ਹੈ ਜਾਂ ਉਹ ਉਸ ਦੇ ਨਾਲ ਉਹ ਸੰਬੰਧਿਤ ਰੱਖਦੇ ਨੇ, ਬਕਾਇਦਾ ਉਹ ਕਥਾਵਾਚਕ ਨੇ ਤੇ ਉਹ ਇੱਕ ਪਿੰਡ ਦੇ ਵਿੱਚ ਕਥਾ ਕਰਨ ਜਾਂਦੇ ਨੇ, ਭਾਗਵਤ ਦੀ ਕਥਾ ਕਰਨ ਜਾਂਦੇ ਨੇ ਤੇ ਉੱਥੇ ਜਿਹੜੇ ਲੋਕਲ ਉੱਥੋਂ ਦੇ ਮੰਦਿਰ ਦੇ ਬ੍ਰਾਹਮਣ ਹੈਗੇ ਨੇ, ਉਹ ਉਹਨਾਂ ਨੂੰ ਕਹਿੰਦੇ ਨੇ ਕਿ ਤੁਸੀਂ ਜਿਹੜਾ ਹੈਗਾ ਕਿ ਕੀ ਤੁਸੀਂ ਚਮਾਰ ਹੈਗੇ ਹੋ ਵੀ ਤੁਸੀਂ ਇੱਥੇ ਕਥਾ ਨਹੀਂ ਕਰ ਸਕਦੇ। ਉਹ ਕਹਿੰਦੇ ਕਿ ਮੈਂ ਚਮਾਰ ਨਹੀਂ ਹੈਗਾ, ਮੈਂ ਯਾਦਵ ਹੈਗਾ ਵਾਂ। ਤੇ ਉਹ ਕਹਿੰਦੇ ਕਿ ਤੁਸੀਂ ਨੀਵੀਂ ਜਾਤੀ ਤੇ ਹੋ ਕੇ ਬ੍ਰਾਹਮਣਾਂ ਦੇ ਪਿੰਡ ਦੇ ਵਿੱਚ ਤੁਸੀਂ ਕਿਵੇਂ ਕਥਾ ਕਰ ਸਕਦੇ ਹੋ? ਤੇ ਉੱਥੋਂ ਦੇ ਜਿਹੜੇ ਆਪਾਂ ਕਹਿ ਸਕਦੇ ਹਾਂ ਕਿ ਜਾਤ ਹੰਕਾਰੀ ਤਬਕੇ ਨੇ ਬਕਾਇਦਾ ਉਸ ਸ਼ਖਸ ਨੂੰ ਜਿਹੜਾ ਹੈ ਬੰਦੀ ਬਣਾ ਲਿਆ। ਉਸ ਤੋਂ ਬਾਅਦ ਉਹਦੇ ਤੇ ਤਸ਼ੱਦਦ ਸਾਰੀ ਰਾਤ ਕੀਤਾ ਗਿਆ। ਫਿਰ ਉਸ ਤੋਂ ਬਾਅਦ ਉਹਦਾ ਜਿਹੜਾ ਸਿਰ ਹੈ ਉਹ ਕਹਿ ਲਈਏ ਕਿ ਇੱਕ ਤਰੀਕੇ ਦੇ ਨਾਲ ਗੰਜਾ ਕਰ ਦਿੱਤਾ ਗਿਆ। ਇੱਥੋਂ ਤੱਕ ਕਿ ਇਹ ਵੀ ਹੁਣ ਖਬਰਾਂ ਨੇ, ਹੁਣ ਪਤਾ ਨਹੀਂ ਆਪਾਂ ਇਹ ਕਹਿ ਸਕਦੇ ਸੱਚ ਹੈ ਜਾਂ ਨਹੀਂ, ਜੋ ਅਖਬਾਰ ਦੇ ਵਿੱਚ ਜਿਸ ਤਰੀਕੇ ਦੀ ਖਬਰ ਹੈ ਕਿ ਉਹਨਾਂ ਦੇ ਉੱਤੇ ਕਿਸੇ ਔਰਤ ਦਾ ਪਿਸ਼ਾਬ ਤੱਕ ਜਿਹੜਾ ਛਿੜਕਿਆ ਗਿਆ ਕਿ ਤੇਰਾ ਸ਼ੁੱਧੀਕਰਨ ਜਿਹੜਾ ਹੈ ਉਹ ਕਰਨਾ ਬਣਦਾ ਹੈ, ਨੱਕ ਰਗੜਵਾਇਆ ਗਿਆ। ਫਿਰ ਯੂਪੀ ਦੇ ਇਟਾਵਾ ਥਾਣੇ ਦੇ ਵਿੱਚ ਉਹਨਾਂ ਦੇ ਵੱਲੋਂ ਬਕਾਇਦਾ ਪਰਚਾ ਦਰਜ ਹੈ ਉਹ ਕਰਵਾਇਆ ਗਿਆ। ਜਿਹੜੇ ਸਾਬਕਾ ਸੀਐਮ ਹੈਗੇ ਨੇ ਅਖਿਲੇਸ਼ ਯਾਦਵ, ਉਹਨਾਂ ਨੇ ਇਹ ਮੁੱਦਾ ਚੁੱਕਿਆ ਹੈਗਾ ਔਰ ਕੁਝ ਅਗਲੇ ਦਿਨਾਂ ਤੱਕ ਅਲਟੀਮੇਟਮ ਵਗੈਰਾ ਦਿੱਤਾ ਹੈ।
ਹੁਣ ਤੁਸੀਂ ਇਹ ਦੇਖੋ ਕਿ ਕੀ ਇਸ ਰਾਜ ਦੇ ਵਿੱਚ ਕੀ ਇੱਥੇ ਘੱਟ ਗਿਣਤੀਆਂ ਹੋਣ ਜਾਂ ਦਲਿਤ ਹੋਣ, ਕੀ ਉਹ ਸੇਫ ਹੈਗੇ ਨੇ? ਦੂਜੇ ਬੰਨੇ ਇੱਕ ਸੁਨੇਹਾ ਜਿਹੜੇ ਬਹੁਤ ਸਾਰੇ ਲੋਕ ਜਿਹੜੇ ਪੰਜਾਬ ਵਾਲੇ ਵੀ ਬੜੇ ਇੱਧਰਲੇ ਬੰਨੇ ਨੂੰ ਚੱਲਦੇ ਪਏ ਨੇ, ਜਾਂ ਆਪਾਂ ਦੇਖਿਆ ਕਿ ਪੰਜਾਬ ਦੇ ਵਿੱਚ ਵੀ ਦਲਿਤਾਂ ਨੂੰ, ਸਿੱਖਾਂ ਨੂੰ ਜਾਂ ਹੋਰ ਜਿਹੜੇ ਜੱਟਾਂ ਨੂੰ ਜਾਂ ਹਰਿਆਣੇ ਵਾਲੇ ਜਾਟਾਂ ਨੂੰ ਲੜਾਉਣ ਦੀ ਬੜੀ ਕੋਸ਼ਿਸ਼ ਸਮੇਂ-ਸਮੇਂ ਤੇ ਜਿਹੜੀ ਹੁੰਦੀ ਰਹਿੰਦੀ ਹੈ। ਉਹਨਾਂ ਨੂੰ ਵੀ ਇੱਕ ਬੰਨੇ ਇਹ ਦੇਖਣਾ ਪੈਣਾ ਹੈ ਕਿ ਇੱਕ ਬੰਨੇ ਤੇ ਸਿੱਖੀ ਦੀ ਫੋਲਡ ਹੈਗੀ ਹੈ, ਇੱਕ ਬੰਨੇ ਤੇ ਤੁਸੀਂ ਜਦੋਂ ਸਿੰਘ ਸਜ ਜਾਂਦੇ ਹੋ ਤੇ ਤੁਹਾਡੇ ਨਾਲ ਕੋਈ ਇਸ ਤਰ੍ਹਾਂ ਦਾ ਵਿਤਕਰਾ ਨਹੀਂ ਹੈ। ਉਸ ਦੇ ਵਿੱਚ ਈਵਨ ਕਿ ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੱਕ ਵੀ ਤੁਸੀਂ ਜਿਹੜਾ ਬਣ ਸਕਦੇ ਹੋ, ਕਿਉਂਕਿ ਉਸ ਦੇ ਵਿੱਚ ਕੋਈ ਉਹ ਹੈ ਹੀ ਨਹੀਂ ਨਾ। ਜੇ ਤੁਸੀਂ ਉਹ ਕੁਆਲਿਟੀ ਜੇ ਤੁਹਾਡੇ ਅੰਦਰ ਆ ਗਈ, ਜੇ ਆਪਾਂ ਕਹਿ ਲਈਏ ਕਿ ਤੁਸੀਂ ਜਿਹੜਾ ਗੁਰੂ ਦੇ ਨਾਲ ਜੁੜ ਗਏ, ਤੁਸੀਂ ਸੰਸਥਾਵਾਂ ਦੇ ਮੁਖੀ ਤੱਕ, ਉਸ ਪੋਸਟ ਤੱਕ ਵੀ ਜਾ ਸਕਦੇ ਹੋ, ਤੁਹਾਡੀ ਕੋਈ ਜਾਤ ਵਗੈਰਾ ਨਹੀਂ ਪੁੱਛੀ ਜਾਂਦੀ। ਪਰ ਦੂਜੇ ਬੰਨੇ ਜਿਹੜਾ ਹੈ ਇੱਕ ਇਹ ਹੁਣ ਮਨੂਵਾਦੀਆਂ ਦੀ ਸੋਚ ਹੈਗੀ ਹੈ ਕਿ ਜਿਹੜਾ ਇੱਕ ਕਥਾਵਾਚਕ ਤੱਕ ਨੂੰ ਕਥਾ ਨਹੀਂ ਕਰਨ ਦਿੱਤਾ ਜਾਂਦਾ, ਤੇ ਉਹ ਹੁਣ ਇਹ ਲੋਕਾਂ ਨੇ ਡਿਸਾਈਡ ਕਰਨਾ ਹੈ ਕਿ ਜਾਣਾ ਕਿੱਧਰ ਨੂੰ ਹੈਗਾ ਹੈ, ਕੀ ਉਹਨਾਂ ਨੇ ਸਿੱਖੀ ਵੱਲ ਨੂੰ ਆਉਣਾ ਹੈ, ਕੀ ਗੁਰੂ ਪਾਤਸ਼ਾਹ ਨੇ ਜੋ ਸਭੇ ਸਾਂਝੀ ਵਾਲ ਸਦਾਇਨ ਜੋ ਗੁਰੂ ਸਾਹਿਬ ਨੇ ਸੁਨੇਹਾ ਦਿੱਤਾ ਹੈ, ਜਿੱਥੇ ਗੁਰੂ ਸਾਹਿਬ ਕਹਿੰਦੇ ਨੇ ਕਿ ਨੀਚਾਂ ਅੰਦਰ ਨੀਚ ਜਾਤ, ਗੁਰੂ ਸਾਹਿਬ ਨੇ ਸਾਰਿਆਂ ਨੂੰ ਉੱਪਰ ਚੱਕਿਆ ਹੈ, ਕੀ ਉਧਰਲੇ ਬੰਨੇ ਜਾਣਾ ਹੈ ਜਾਂ ਕਿ ਉਹੀ ਬਹੁਗਿਣਤੀ ਦੀ ਵਲਗਣ ਦੇ ਵਿੱਚ ਰਹਿਣਾ ਹੈ? ਇਹ ਜਿਹੜਾ ਹੈ ਹੁਣ ਇਹਨਾਂ ਨੇ ਫੈਸਲਾ ਜਿਹੜਾ ਕਰਨਾ ਹੈ। ਬਹੁਤ ਸਾਰੀ ਆਪਾਂ ਇਹ ਕਹਿ ਸਕਦੇ ਹਾਂ ਕਿ ਇਸ ਮਸਲੇ ਤੋਂ ਬਾਅਦ ਮਾਨਸਿਕਤਾ ਕੀ ਕੰਮ ਕਰ ਰਹੀ ਹੈ ਔਰ ਪਿਛਲੇ 10-12 ਸਾਲਾਂ ਦੇ ਦੌਰਾਨ ਇਦਾਂ ਦੇ ਹਮਲੇ ਜਾਂ ਬਹੁਤ ਕੁਝ ਵਧਿਆ ਹੈਗਾ ਹੈ। ਇਹ ਸਾਰਾ ਕਿਤੇ ਨਾ ਕਿਤੇ ਵੱਡੇ ਵਿਸ਼ਲੇਸ਼ਣ ਦੀ ਭਾਲ ਕਰਦਾ ਹੈ, ਵੱਡੇ ਤੇ ਸੈਮੀਨਾਰਸ ਹੋਣ ਤਾਂ ਕਿ ਜਿਹੜਾ ਹੈ ਇਸ ਨੂੰ ਹੋਰ ਇਹਦੀ ਘੋਖ ਕੀਤੀ ਜਾ ਸਕੇ ਕਿ ਜਾ ਕਿੱਧਰ ਨੂੰ ਰਹੇ ਹੈਗੇ ਆ।
ਬਿਲਕੁਲ ਜੀ, ਅੱਗੇ ਵਧਾਂਗੇ ਤੇ ਗੱਲ ਹੁਣ ਕਰਾਂਗੇ ਭਾਰਤ ਦੀ ਡਿਪਲੋਮੇਸੀ ਜਿਸ ਤਰੀਕੇ ਦੇ ਨਾਲ ਖਤਰੇ ਦੇ ਵਿੱਚ ਨਜ਼ਰ ਆ ਰਹੀ ਹੈ, ਇਹ ਕਾਰਨ ਕੀ ਕੁਝ ਬਣੇ ਨੇ? ਕਿਉਂਕਿ ਸਿੰਧੂ ਜਲ ਸਮਝੌਤੇ ਨੂੰ ਲੈ ਕੇ ਕਈ ਮੁਲਕ ਅਜਿਹੇ ਨੇ, ਕਈ ਮੁਸਲਿਮ ਸਟੇਟਸ ਨੇਸ਼ਨਸ ਅਜਿਹੇ ਨੇ ਜਿਨ੍ਹਾਂ ਨੇ ਪਾਕਿਸਤਾਨ ਦੇ ਨਾਲ ਖੜਨ ਦੀ ਗੱਲ ਆਖ ਦਿੱਤੀ ਹੈ। ਪਾਕਿਸਤਾਨ ਦੇ ਨਾਲ ਜੇਕਰ ਵੱਡੀ ਗਿਣਤੀ ਦੇ ਵਿੱਚ ਕਹਿ ਲਓ ਮੁਸਲਿਮ ਮੁਲਕ ਖੜੇ ਹੁੰਦੇ ਨੇ ਤਾਂ ਭਾਰਤ ਦੇ ਲਈ ਕਿਸੇ ਵੀ ਵਿਸ਼ੇ ਦੇ ਉੱਤੇ ਆਪਣਾ ਪੱਖ ਰੱਖਣਾ ਜਾਂ ਆਪਣਾ ਪੱਖ ਥੋਪ ਦੇਣਾ ਕਿੰਨਾ ਕੁ ਔਖਾ ਹੋਵੇਗਾ, ਖਾਸ ਤੌਰ ਦੇ ਉੱਤੇ ਸਿੰਧੂ ਜਲ ਸਮਝੌਤੇ ਦੀ ਗੱਲ ਕਰਦੇ ਹਾਂ।
ਬਿਲਕੁਲ, ਜਦੋਂ ਇਹ ਪਹਿਲਗਾਮ ਵਾਲਾ ਹਮਲਾ ਹੁੰਦਾ ਹੈਗਾ ਜਾਂ ਆਪਾਂ ਕਹਿ ਲਈਏ ਜਿਹੜਾ ਇੰਸੀਡੈਂਟ ਵਾਪਰਦਾ, ਉਸ ਤੋਂ ਬਾਅਦ ਜੰਗ ਤੋਂ ਪਹਿਲਾਂ ਜਿਹੜਾ ਹੈ ਸਿੰਧੂ ਜਲ ਸਮਝੌਤਾ ਉਸ ਨੂੰ ਜਿਹੜਾ ਹੈ ਭਾਰਤ ਵੱਲੋਂ ਰੱਦ ਕਰ ਦਿੱਤਾ ਜਾਂਦਾ ਹੈ। ਤੇ ਦੂਜੇ ਬੰਨੇ ਜਿਹੜਾ ਹੈ ਪਾਕਿਸਤਾਨ ਨੇ ਕਿਹਾ ਕਿ ਕਿਉਂਕਿ ਪਾਣੀ ਦਾ ਮਸਲਾ ਹੈਗਾ, ਉਹ ਕਹਿੰਦੇ ਕਿ ਐਕਟ ਆਫ ਵਾਰ ਲਿਆ ਜਾਏਗਾ। ਤੇ ਫਿਰ ਉਸ ਤੋਂ ਬਾਅਦ ਹਮਲਾ ਵੀ ਹੁੰਦਾ ਹੈ। ਪਾਕਿਸਤਾਨ ਨੇ ਜਿਹੜਾ ਸ਼ਿਮਲੇ ਦਾ ਐਗਰੀਮੈਂਟ ਸੀ ਉਸ ਨੂੰ ਵੀ ਜਿਹੜਾ ਰੱਦ ਕੀਤਾ ਹੈਗਾ। ਹੁਣ ਇਹ ਜਿਹੜਾ ਹੈ ਪਿਛਲੇ ਦਿਨੀ ਇਸਤਾਂਬੁਲ ਦੇ ਵਿੱਚ, ਤੁਰਕੀ ਦੇ ਵਿੱਚ ਜਿਹੜੀ ਮੀਟਿੰਗ ਹੋਈ ਹੈ, ਇਸਲਾਮਿਕ ਸਹਿਯੋਗ ਸੰਗਠਨ, ਜਿਸ ਨੂੰ ਕਿ ਜ਼ਿਆਦਾ ਆਪਾਂ ਕਹਿ ਲਈਏ ਕਿ OIEC ਦੇ ਨਾਮ ਦੇ ਨਾਲ ਜਾਣਦੇ ਹੈਗੇ ਨੇ, ਉਸ ਦੇ ਵਿੱਚ ਤਕਰੀਬਨ 57 ਜਿਹੜੇ ਮੁਸਲਿਮ ਦੇਸ਼ ਜਿਹੜੇ ਵੱਡੇ ਹੈਗੇ ਨੇ, ਉਹ ਪੂਰੇ ਸ਼ਾਮਲ ਹੋਏ ਨੇ ਤੇ ਉਹਨਾਂ ਨੇ ਬਕਾਇਦਾ ਪਾਕਿਸਤਾਨ ਦਾ ਜਿਹੜਾ ਪੱਖ ਪੂਰਿਆ ਹੈਗਾ, ਈਵਨ ਕਿ ਭਾਰਤ ਦੀ ਉਹਨਾਂ ਨੇ ਨਿਖੇਧੀ ਵੀ ਕੀਤੀ ਹੈ। ਉਹ ਕਹਿੰਦੇ ਕਿ ਦੱਖਣੀ ਏਸ਼ੀਆ ਦੇ ਵਿੱਚ ਜਿਹੜੀਆਂ ਵਧਦੀਆਂ ਫੌਜੀ ਗਤੀਵਿਧੀਆਂ ਤੋਂ ਅਸੀਂ ਚਿੰਤਤ ਹੈਗੇ ਹਾਂ ਤੇ ਪਾਕਿਸਤਾਨ ਦੇ ਵਿੱਚ ਜਿਹੜੇ ਹਮਲੇ ਕੀਤੇ ਗਏ ਨੇ, ਉਸ ਦੇ ਨਾਲ ਜਿਹੜੀ ਅਸਥਿਰਤਾ ਆਏਗੀ, ਉਹ ਵੀ ਅਸੀਂ ਵੱਧਦੀ ਹੋਈ ਦੇਖ ਸਕਦੇ ਹਾਂ। ਤੇ ਬਕਾਇਦਾ ਉਹਨਾਂ ਨੇ ਇੱਥੇ ਇਕੱਲਾ ਹੀ ਇੱਥੇ ਨਹੀਂ, ਜਾਂ ਉਹਨਾਂ ਨੇ ਇਕੱਲੀ ਸਿੰਧੂ ਜਲ ਸਮਝੌਤੇ ਦੀ ਗੱਲ ਨਹੀਂ ਕੀਤੀ। ਉਹ ਕਹਿੰਦੇ ਕਿ ਇਸ ਤਰੀਕੇ ਦਾ ਜਿਹੜਾ ਕਰਨਾ ਹੈ ਉਹ ਬਰਦਾਸ਼ਤ ਨਹੀਂ ਕੀਤਾ ਜਾਏਗਾ। ਉਹਨਾਂ ਨੇ ਬਕਾਇਦਾ ਕਸ਼ਮੀਰ ਦੀ ਗੱਲ ਵੀ ਜਿਹੜੀ ਨਾਲ ਕੀਤੀ ਹੈਗੀ। ਉਹ ਕਹਿੰਦੇ ਕਿ ਯੂਨਾਈਟਿਡ ਨੇਸ਼ਨ ਦੇ ਚਾਰਟਰ ਦੇ ਅਨੁਸਾਰ ਕਸ਼ਮੀਰ ਦੇ ਲੋਕਾਂ ਨੂੰ ਜਿਹੜਾ ਹੈ ਸਵੈ ਨਿਰਣੇ ਦਾ ਅਧਿਕਾਰ ਹੋਣਾ ਚਾਹੀਦਾ ਹੈ ਤੇ ਅਸੀਂ ਇਹਦਾ ਸਮਰਥਨ ਕਰਦੇ ਹੈਗੇ ਹਾਂ। ਮਤਲਬ ਪੂਰੇ ਦੇ ਪੂਰੇ ਆਪਾਂ ਕਹਿ ਸਕਦੇ ਹਾਂ ਕਿ ਪਾਕਿਸਤਾਨ ਦੀ ਪਿੱਠ ਤੇ ਜਿਹੜਾ ਹੈ ਖੜ੍ਹੇ ਹੈਗੇ ਆ। ਹੁਣ ਕਿਉਂਕਿ ਭਾਰਤ ਦੀ ਜਿਹੜੀ ਡਿਪਲੋਮੈਸੀ ਹੈ, ਜਾਂ ਖਾੜੀ ਵਾਲੇ ਮੁਲਕ ਹੋਣ ਜਾਂ ਜਿਹੜੇ ਬਾਕੀ ਦੇ ਹੈਗੇ ਆ, ਉਹਨਾਂ ਦੇ ਨਾਲ ਕਾਫੀ ਚੰਗੇ ਸੰਬੰਧ ਭਾਰਤ ਦੇ ਪਿਛਲੇ ਸਮੇਂ ਦੇ ਵਿੱਚ ਰਹੇ ਹੈਗੇ ਆ। ਪਰ ਕਿਤੇ ਨਾ ਕਿਤੇ ਹੁਣ ਭਾਰਤ ਨੂੰ ਆਪਣੀ ਡਿਪਲੋਮੈਸੀ ਨਵੇਂ ਸਿਰੇ ਤੋਂ ਘੜਨੀ ਪਏਗੀ, ਦੁਬਾਰਾ ਇਹਨਾਂ ਮੁਲਕਾਂ ਦੇ ਨਾਲ ਸੰਬੰਧ ਵਗੈਰਾ ਕਰਨੇ ਪੈਣਗੇ, ਕਿਉਂਕਿ ਭਾਰਤ ਦੇ ਰਿਸ਼ਤੇ ਇਸ ਤਰ੍ਹਾਂ ਨਾ ਬਹੁਤ ਸਾਰੀ ਜਿਹੜੀ ਲੇਬਰ ਹੈਗੀ ਆ ਉਹ ਇੱਧਰੋਂ ਉੱਧਰ ਜਾਂਦੀ ਹੈਗੀ ਆ, ਬਹੁਤ ਸਾਰਾ ਉੱਧਰੋਂ ਆਪਾਂ ਕਹਿ ਲਈਏ ਕਿ ਤੇਲ ਇੱਧਰ ਆਉਂਦਾ ਹੈ ਜਾਂ ਹੋਰ ਚੀਜ਼ਾਂ ਇੱਧਰ ਆਉਂਦੀਆਂ ਨੇ। ਮਤਲਬ ਕਾਫੀ ਜਿਹੜੇ ਇੰਟਰਨੈਸ਼ਨਲ ਸੰਬੰਧ ਹੁੰਦੇ ਨੇ ਉਹ ਉੱਪਰ ਹੁੰਦੇ ਨੇ ਤੇ ਕਿਤੇ ਨਾ ਕਿਤੇ ਜਿਹੜਾ ਹੈ ਭਾਰਤ ਦੀ ਡਿਪਲੋਮੈਸੀ ਇੱਥੇ ਆਪਾਂ ਕਹਿ ਸਕਦੇ ਹਾਂ ਕਿ ਮੌਜੂਦਾ ਹਾਲਾਤਾਂ ਦੇ ਵਿੱਚ ਕਾਮਯਾਬ ਨਹੀਂ ਹੋਈ। ਹੁਣ ਇਹਨੂੰ ਨਵੇਂ ਸਿਰੇ ਤੋਂ ਕਿਵੇਂ ਉਹ ਕਰਨਗੇ, ਕੀ ਇਹ ਉਹ ਸਾਰੇ ਮਸਲੇ ਨੂੰ ਕਰਦੇ ਹੈਗੇ ਆ, ਜਾਂ ਕੀ ਇਹ ਇੱਥੋਂ ਤੱਕ ਹੀ ਸਿਰਫ ਇਹ ਮਤੇ ਤੱਕ ਹੀ ਗੱਲ ਰਹਿ ਜਾਵੇਗੀ, ਜਾਂ ਕੋਈ ਆਉਣ ਵਾਲੇ ਦਿਨਾਂ 'ਚ ਹੋਰ ਕੁਝ ਹੁੰਦਾ ਹੈ। ਕਿਉਂਕਿ ਭਾਰਤ ਦੇ ਵੱਲੋਂ ਵੀ ਪਿਛਲੇ ਦਿਨੀਂ ਇਹ ਕਿਹਾ ਗਿਆ ਸੀ ਕਿ ਉੱਥੋਂ ਜਿਹੜੀਆਂ ਨਹਿਰਾਂ ਕੱਢੀਆਂ ਜਾਣਗੀਆਂ, ਉਹਨਾਂ ਦੇ ਨਾਲ ਭਾਰਤ ਦੇ ਸੂਬਿਆਂ ਨੂੰ ਪਾਣੀ ਵੀ ਜਿਹੜਾ ਹੈ, ਚਾਹੇ ਉਹ ਜੰਮੂ ਕਸ਼ਮੀਰ ਨੂੰ ਜਾਂ ਰਾਜਸਥਾਨ ਨੂੰ ਜਾਂ ਇੱਧਰ ਨੂੰ ਜਿਹੜਾ ਹੈ ਪਾਣੀ ਕੱਢਿਆ ਜਾਵੇਗਾ। ਤੇ ਫਿਰ ਕੀ ਇੱਧਰਲੇ ਬੰਨੇ ਕਾਰਵਾਈਆਂ ਹੁੰਦੀਆਂ ਨੇ ਤੇ ਕੀ ਫਿਰ ਦੁਬਾਰਾ ਜਿੱਦਾਂ ਹੈਗਾ ਕਿੱਧਰ ਨੂੰ ਮਾਹੌਲ ਜਾਂਦਾ ਹੈਗਾ, ਇਹ ਆਉਣ ਵਾਲੇ ਸਮੇਂ 'ਚ ਸਥਿਤੀ ਜਿਹੜੀ ਕਲੀਅਰ ਹੋਏਗੀ। ਨਹੀਂ ਤੇ ਇਦਾਂ ਦੀਆਂ ਡਿਪਲੋਮੈਟਿਕ ਐਕਸਰਸਾਈਜ਼ਸ ਹੁੰਦੀਆਂ ਨੇ, ਉਹ ਮੈਨੇਜ ਜਿਹੜੀਆਂ ਦੇਸ਼ਾਂ ਦੇ ਵੱਲੋਂ ਕਰ ਲਈਆਂ ਜਾਂਦੀਆਂ ਨੇ।
ਬਿਲਕੁਲ ਜੀ, ਹੁਣ ਦੇਖਣਾ ਰਹੇਗਾ ਕਿ ਭਾਰਤ ਇਸ ਡਿਪਲੋਮੇਸੀ ਐਕਸਰਸਾਈਜ਼ ਨੂੰ ਕਿਸ ਤਰੀਕੇ ਦੇ ਨਾਲ ਮੈਨੇਜ ਕਰਦਾ ਹੈ। ਦੂਜੇ ਪਾਸੇ G7 summit ਦੇ ਦੌਰਾਨ ਵੀ ਕਈ ਤਰੀਕੇ ਦੇ ਵਾਰ ਤੇ ਕਈ ਤਰੀਕੇ ਦੇ ਸਵਾਲ ਭਾਰਤ ਦੇ ਉੱਤੇ ਨਿਰੰਤਰ ਹੁੰਦੇ ਰਹੇ ਨੇ। ਪ੍ਰੋਗਰਾਮ ਮੀਡੀਆ ਵਾਚ ਦੇ ਵਿੱਚ ਅੱਜ ਦੇ ਲਈ ਫਿਲਹਾਲ ਬਸ ਇੰਨਾ ਹੀ। ਤੁਸੀਂ ਆਪਣਾ ਫੀਡਬੈਕ ਅਕਾਲ ਚੈਨਲ ਸਟੂਡੀਓ ਕਾਲ ਕਰਕੇ ਜ਼ਰੂਰ ਦਿਓ। ਧੰਨਵਾਦ ਕਰਨਾ ਚਾਹਾਂਗੇ ਸਰਦਾਰ ਜਗਜੀਤ ਸਿੰਘ ਜੀ ਦਾ, ਜਿਨ੍ਹਾਂ ਨੇ ਇਹਨਾਂ ਤਮਾਮ ਵਿਸ਼ਿਆਂ ਦੇ ਉੱਤੇ ਥੋੜ੍ਹੀ ਰੋਸ਼ਨੀ ਪਾਈ ਤੇ ਸੰਗਤਾਂ ਦੇ ਨਾਲ ਸਾਂਝੇ ਕੀਤੇ ਜੀ। ਧੰਨਵਾਦ ਕਰਦੇ ਹਾਂ ਤੁਹਾਡਾ, ਫਤਿਹ ਦੀ ਸਾਂਝ ਪਾਵਾਂਗੇ, ਇਜਾਜ਼ਤ ਲਾਂਗੇ, ਅਗਲੇ ਹਫਤੇ ਹਾਜ਼ਰ ਹੋਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।